ਹੋਰ ਕੋਈ ਫਰਮਾਇਸ਼?
ਭੁੰਨ ਲਈ ਚੰਗਾ, ਤਵੇ ਤੇ ਭੁੰਨ ਲਈ ਥੋੜਾ ਜਿਹਾ।
ਹੋਰ ਫਰਮਾਇਸ਼?
ਫੇਰ ਵੰਗਾਰ ਤੇ ਸਹੇਲੀਆਂ ਸੱਦ ਕੇ ਲਿਆਵਾਂ ਤੇਰੀਆਂ।
ਲੈ ਆ।
ਆ ਨੌ ਸੱਸ ਦਾ ਮੁਕਾਬਲਾ, ਕਹਿੰਦੀ ਭੱਠੀ ਤੇ ਤੇ ਕਹਿੰਦੀ ਚੁੱਲ੍ਹੇ ਤੇ। ਹਾਏ ਲੱਗ ਜੇ ਪਤਾ, ਤਰਸ ਆ ਗਿਆ ਵੀ ਵਿਚਾਰੀ ਕੱਲੀ ਲੱਗੀ ਆ।
ਅੱਛਾ, ਤੇ ਮਾਂ ਤੇ ਤਰਸ ਨਾ ਆਇਆ।
ਇਹ ਇੱਕ ਚੀਜ਼ ਹੈਰਾਨਗੀ ਵਾਲੀ ਮੰਮੀ, ਤੇ ਵੇਲਣਾ ਤੇਰਾ ਕਿੱਥੇ ਆ? ਗੱਲਾਂ ਤਾਂ ਮੂੰਹ 'ਚ ਵੈਸੇ ਟੱਬੇ ਖਾਣ ਵਾਲੀਆਂ ਨਿਕਲਣ ਰਹੀਆਂ ਅੱਜ। ਲਓ ਵੀ ਗੁੱਡ ਮਾਰਨਿੰਗ ਸਾਰਿਆਂ ਨੂੰ, ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਾਣਿਆਂ ਦਾ ਸਵਾਗਤ ਹੈ। ਅੱਜ ਹਰਜੀਤ ਕੌਰ ਜੀ ਸਾਨੂੰ ਕੁਝ ਵਧੀਆ ਬਣਾ ਕੇ ਖਵਾਏਗੀ, ਕਿਉਂਕਿ ਮੰਮੀ ਉਹਨਾਂ ਨੇ ਲੈਂਟਰ ਦੀ ਪਾਰਟੀ ਨਹੀਂ ਕੀਤੀ ਸੀ ਹਲੇ ਤੱਕ। ਮੰਮੀ, ਲੈਂਟਰ ਦੀ ਕੰਪਲੀਟ ਦੇ ਖੁਸ਼ੀ 'ਚ
ਹੂੰ ਚੱਲ ਲੈਂਟਰ ਦੀ ਗਿਣ ਲਾ ਜਾਂ ਕਿਵੇਂ ਗਿਣ ਲਾ, ਕੁਛ ਕਰਨ ਹੀ ਲੱਗੀ ਆ ਅੱਜ।
ਅੱਜ ਕੀ ਬਣਾਉਣ ਲੱਗੇ? ਕੀ ਬਣਾਉਣ ਲੱਗੇ?
ਅੱਜ ਆਲੂਆਂ ਵਾਲੇ ਕੋਈ ਲੱਗੀ ਆ ਪਰੌਂਠੇ ਪਰੌਂਠੇ ਬਣਾਉਣ ਕੋਈ ਕਾਸੇ ਦੀ।
ਆਲੂ ਵਾਲੇ ਪਰੌਂਠੇ? ਉਹ ਉਹਦੇ 'ਚ ਕੀ ਬਿਗ ਡੀਲ ਆ?
ਹਾਂ,
ਉਹ ਤਾਂ ਨਵੀਂ ਕੋਈ ਸ਼ੈ ਹੋਣੀ ਨਾ, ਆਲੂ ਵਾਲੇ ਪਰੌਂਠੇ ਕੋਈ ਨਵੀਂ ਕੀ ਆ ਉਹ 'ਚ?
ਨਵੀਂ ਬਣਾਵਾਂਗੀ। ਉਹ ਨਵੀਂ ਕੋਈ ਆਟਾ ਹੋਰ ਪਾਵਾਂਗੀ,
ਆਟਾ ਕਿਹੜਾ ਪਾ ਦੇਂਗੀ ਤੂੰ?
ਕੋਈ ਹੋਰ ਕੋਈ ਪਾਵਾਂਗੇ, ਸਰਪ੍ਰਾਈਜ਼ ਰੱਖਾਂਗੇ।
ਦੱਸ। ਚਲੋ ਸਰਪ੍ਰਾਈਜ਼ ਕਿਉਂ ਆ?
ਉਹ ਤੁਹਾਨੂੰ ਨਹੀਂ ਨਾ ਦੱਸਣਾ, ਤੁਹਾਨੂੰ ਖਵਾਉਣ ਲੱਗਿਆ ਦੱਸਣਾ।
ਮੈਂ ਤੁਹਾਨੂੰ ਦੱਸਦਾ ਰੈਸਪੀ ਨਾਲ ਦੀ ਨਾਲ। ਸਰਪ੍ਰਾਈਜ਼ ਸਰਪ੍ਰਾਈਜ਼ ਕੋਈ ਨਹੀਂਗਾ, ਇੱਥੇ ਹੁਣੇ ਖੋਲੇ ਜਾਣਾ, ਦੋ ਮਿੰਟ ਪਾੜ ਜਾਣਾ ਬੀਬੀ ਨੂੰ, ਦੋ ਮਿੰਟ ਪੰਪ ਦਿੱਤੇ ਤੇ। ਅੱਜ ਕੋ ਵਧੀਆ ਬਣਾ ਕੇ ਖਵਾਈ ਨਹੀਂ ਫਿਰ ਤੂੰ ਅੱਜ ਹੈਂ? ਆਲੂ ਖਵਾਏਂਗੀ, ਆਲੂ ਫਾਈਬਰ ਖਵਾਏਂਗੇ ਹੈ?
ਨਿਰੇ ਆਲੂ ਨਹੀਂ ਮੈਂ ਖਵਾਉਂਦੀ,
ਹਾਂ,
ਕੁਛ ਬਣਾ ਕੇ ਹੀ ਖਾਵਾਂਗੇ।
ਕੀ ਖਵਾਏਂਗੀ ਆਲੂਆਂ 'ਚ? ਮੰਮੀ ਐ ਕਰੀਓ, ਦੂਜਾ ਪਾਲੀ, ਕਾਲੀ ਮਿਰਚ ਪਾਲੀ ਤੇ ਜੀਰਾ ਪਾਲੀ, ਭੁੰਨ ਕੇ ਪਾਈ ਜੀਰਾ, ਉਹ ਨਾ ਵਧੀਆ ਹੁੰਦਾ ਕਹਿੰਦੇ ਲਿਵਰ ਵਾਸਤੇ, ਉਹਦੇ ਨਾਲ ਰੋਟੀ ਪਚਦੀ ਬਹੁਤ ਵਧੀਆ ਕਹਿੰਦੇ ਭੁੰਨ ਕੇ ਜੀਰੇ ਨਾਲ।
ਅੱਛਾ ਅੱਛਾ ਅੱਛਾ। ਹੋਰ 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 ਕੋਈ ਫਰਮਾਇਸ਼?
ਭੁੰਨ ਲਈ ਚੰਗਾ, ਤਵੇ ਤੇ ਭੁੰਨ ਲਈ ਥੋੜਾ ਜਿਹਾ, ਫੇਰ ਪਾਈ ਇਹ 'ਚ।
ਹੋਰ ਫਰਮਾਇਸ਼? ਹੋਰ
ਲੈ ਫਰਮੈਸ਼ ਨੂੰ ਕੀ ਆ, ਹੁਣ ਤੈਨੂੰ ਦੱਸਤਾ ਤੇ ਤੂੰ ਦੱਸ ਗੱਲ ਹੀ ਨਹੀਂ ਮੰਨਦੀ। ਪਿੰਡੋਂ ਵੰਗਾਰ ਤੇ ਸਹੇਲੀਆਂ ਸੱਦ ਕੇ ਲਿਆਵਾਂ ਤੇਰੀਆਂ?
ਤੂੰ ਦੋ ਕਿਲੋ ਆਲੂ ਛਿੱਲਾਂਗੇ ਤੇ ਫੇਰ ਹੀ ਪੈਣਗੇ ਰੋਟੀਆਂ 'ਚ।
ਹੈਂ ਮੈਂ ਦੱਸ, ਵੰਗਾਰ ਤੇ ਸਹੇਲੀਆਂ ਸੱਦ ਕੇ ਲਿਆਵਾਂ ਤੇਰੀਆਂ?
ਲੈ ਆ ਜਾਂ ਲਿਆ, ਕਿਹੜੀਆਂ ਲਿਆਉਣਾ?
ਆਹ ਕਿ ਜਿਨ੍ਹਾਂ ਨਾਲ
ਵੰਗਾਰ ਤੇ ਹੀ ਲਿਆਉਣੀਆਂ ਤੇ ਤੁਹਾਡੇ ਰੱਬ ਨੇ ਹੱਥ ਪੈਰ ਨਹੀਂ ਦਿੱਤੇ ਨਾਲ?
ਜਿਨ੍ਹਾਂ ਨਾਲ ਬੈਠੀ ਚੁਗਲੀਆਂ ਕਰਦੀ ਹੁੰਦੀ ਉਹ।
ਮੈਨੂੰ ਕੀ ਲੋੜ ਆ ਚੁਗਲੀਆਂ ਕਰਨ ਦੀ? ਤੁਹਾਡੇ ਰੱਬ ਨੇ ਹੱਥ ਪੈਰ ਨਹੀਂ ਦਿੱਤੇਗੇ?
ਆ ਆਹੋ, ਸਾਡੇ ਰੱਬ, ਮੇਰੇ ਰੱਬ ਨੇ ਦਿੱਤੇ ਹੱਥ ਪੈਰ,
ਗੱਲਾਂ ਕਰੀ ਜਾਂਦਾ ਤੇ ਬਹਿ ਕੇ ਮੇਰੇ ਕੋਲੇ ਆਣ ਕੇ, ਕੰਮ ਨਹੀਂ ਧੰਦਾ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਤੇ ਗੱਲਾਂ ਕਰਨ ਨੂੰ ਆ ਜਾਂਦਾ ਵਾ।
ਮੇਰੇ ਕੇ ਦਿੱਤੇ ਰੱਬ ਨੇ ਹੱਥ ਪੈਰ, ਮੈਂ ਜਾਣਾ ਹੁਣੇ ਪੈਰਾਂ ਦੇ ਨਾਲ ਤੇ ਦੱਸ ਗਿਆ ਉਹਨਾਂ ਨਾਲ
ਕੀ ਦੱਸ ਕੇ ਆਉਣਾ ਵਾ?
ਵੀ ਆਓ ਤੁਹਾਨੂੰ ਵੰਗਾਰ ਤੇ ਸਾਦੀ ਪਈ ਤੁਹਾਡੀ ਸਹੇਲੀ।
ਜਾ ਕੇ ਲੂਣ ਮਿਰਚ ਵਾਲੇ ਡੱਬੇ ਲਿਆ ਚੱਕ ਕੇ, ਆਟਾ ਲਿਆ ਚੱਕ ਕੇ।
ਲੈ ਲਿਆ ਭਾਗਵਤੀ, ਭਾਗਿਆਵਤੀ, ਓ ਮੇਰੀ ਅਰਧੰਗਨੀ, ਇੱਥੇ ਹੀ ਲਿਆ ਫਿਰ ਸਾਰਾ ਕੁਝ, ਇੱਥੇ ਹੀ ਬਣੂ ਅੱਜ ਸਾਰਾ ਕੁਝ।
ਭਾਗਵਤੀ ਕੀ ਕਰੂਗੀ ਹੁਣ? ਭਾਗਵਤੀ
ਦੇਖ ਕੱਪ ਨੂੰ ਚੂਰੀ ਜਾਂਦੀ ਵੇਖ ਤੂੰ ਭੱਠੀ ਤੇ, ਫਿਰ ਇੱਥੇ ਸੈਟਅਪ ਲਾ ਆ ਗਏ ਅਸੀਂ। ਓਕੇ, ਭੱਠੀ ਤੇ ਪਹੁੰਚਿਆ ਜਾਏਗਾ। ਪਰ ਇੱਥੇ ਮੰਮੀ ਗਲੋ ਬਹੁਤ ਆ ਰਿਹਾ ਤੇਰੇ ਫੇਸ ਤੇ, ਸੌਂ ਲੱਗੇ, ਨੈਚੁਰਲ ਬਿਊਟੀ ਬਹੁਤ,
ਇੱਥੇ ਹੀ ਪਕਾਉਣੀਆਂ ਵਾ, ਭੱਠੀ ਪੁੱਠੀ ਤੇ ਕਿਤੇ ਨਹੀਂ ਪੱਕਣੀਆਂ ਗੀਆਂ।
ਨੈਚੁਰਲ ਬਿਊਟੀ ਬਹੁਤ ਜ਼ਿਆਦੀ ਆ। ਭੱਠੀ ਤੇ ਨਹੀਂ ਪਕਾਈਆਂ ਜਾਣਗੀਆਂ ਅੱਜ ਬਈ, ਚੱਲ ਲੱਗ ਜੂ ਪਤਾ ਫਿਰ। ਨੌ ਸੱਸ ਦਾ ਮੁਕਾਬਲਾ, ਕਹਿੰਦੀ ਭੱਠੀ ਤੇ ਤੇ ਕਹਿੰਦੀ ਚੁੱਲ੍ਹੇ ਤੇ। ਹਾਏ ਲੱਗ ਜੇ ਪਤਾ, ਚੁੱਲ੍ਹੇ ਤੇ ਪੱਕਣਗੀਆਂ ਰੋਟੀਆਂ ਕਿ ਅੱਜ ਭੱਠੀ ਤੇ?
ਚੁੱਲ੍ਹੇ ਤੇ ਪੱਕਣੀਆਂ ਰੋਟੀਆਂ ਇਹ ਜਿਹੜੀਆਂ ਪੱਕਣੀਆਂ, ਪੱਕਣੀਆਂ ਹੀ ਚੁੱਲ੍ਹੇ ਤੇ ਆ, ਭੱਠੀ ਤੇ ਪੱਕਣੀਆਂ ਹੀ ਨਹੀਂ ਗੀਆਂ।
ਹੈਂ ਉਹ ਲੈ ਬਈ, ਇਹ ਨਹੀਂ ਭੱਠੀ ਤੇ ਪੱਕਣੀਆਂ ਭਾਈ, ਇੱਧਰ ਆਉਣਾ ਪੈਣਾ ਚੁੱਲ੍ਹੇ ਤੇ।
ਹਾਂ।
ਨੌ ਸੱਸ ਦਾ ਪੂਰਾ ਫਸਮਾ ਮੁਕਾਬਲਾ, ਨੌ ਬੋਲਦੀ ਰਹੀ ਅੱਗੋਂ।
ਨਹੀਂ ਪੈਣੀਆਂ।
ਆ ਲਓ ਜੀ, ਉਹਨੂੰ ਪਤਾ ਲੱਗ ਗਿਆ ਵੀ ਜਿੱਤਣ ਦਾ ਕੋਈ ਚਾਂਸ ਨਹੀਂ ਇਹਦੇ ਅੱਗੇ, ਬੀਬੀ ਅੱਗੇ ਨਹੀਂ ਕੋਈ ਜਿੱਤ ਸਕਦਾ। ਮੰਮੀ, ਤੇਰੀਆਂ ਤਾਂ ਨੌਵਾਂ ਵੀ ਤੇਰੇ ਅੱਗੇ ਹਾਰ ਮੰਨ ਜਾਂਦੀਆਂ।
ਤੇ ਪਤਾ ਹੀ ਆ ਫਿਰ ਜਿਹੜਾ ਅਹ, ਕੰਮ ਕਰਨ ਵਾਲਾ, ਜਿਹੜਾ ਜਿਸ ਤਰ੍ਹਾਂ ਕੰਮ ਹੋਣਾ ਉਵੇਂ ਹੀ ਹੋਣਾ ਵਾ। ਮੇਰੇ ਨਾਲ ਨਾ ਜਿੱਦਿਆ ਕਰੋ, ਨਾ ਜਿੱਦਾ ਕਰਿਆ ਕਰੋ।
ਓ ਨਾ ਤੇਰੇ ਤੋਂ ਤੇਰੀਆਂ ਕੁੜੀਆਂ ਜਿੱਤ ਸਕਦੀਆਂ, ਨਾ ਤੇਰੇ ਤੋਂ ਤੇਰੀਆਂ ਨੌਵਾਂ।
ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ ਨਹੀਂ ਜਿੱਤ ਸਕਦੀਆਂ।
ਉਹ ਐਕਸਪੀਰੀਅੰਸ ਬਹੁਤ ਜ਼ਿਆਦਾ ਬੀਬੀ ਕੋ। ਆਲੂ ਛਿੱਲਣ ਦਾ ਵੇਖੋ ਸਹੀ ਕਿਵੇਂ ਪਹਿਲਾਂ ਕਰ ਦੇਣਾ ਚੀਰੇ ਆ ਤੇ ਫੇਰ ਆਲੂ ਛਿੱਲਣ ਦਈ ਆ।
ਤੇ ਹੁਣ ਆਲੂ ਤੇ ਏਡੇ ਏਡੇ ਕਰੜੇ ਆ, ਨਾ ਉਹ ਰਿੱਝਦੇ ਆ ਨਾ ਕਰਦੇ ਆ।
ਫਿਰ ਚੀਰ ਕੇ ਸੱਟੇ।
ਚੀਰ ਕੇ ਹੀ ਫਿਰ ਰਿੰਨਣੇ ਆ।
ਠੀਕ ਹੈ ਫਿਰ ਤੇ ਬੀਬੀਆਂ ਕੋ ਇਹ ਵੀ ਸਟ੍ਰੈਟਜੀ ਹੈ ਹੈਗੀਆਂ। ਇਹ ਵੇਲਾ ਸਖਤ ਤੋਂ ਸਖਤ ਤੋਂ ਸਖਤ ਆਲੂ ਨੂੰ ਇਹ ਵੇਲੋ ਵਾਲ ਕੇ ਛਿੱਲ ਦਿੰਦੀਆਂ ਤੇ ਬੰਦੇ ਦਾ ਕੀ ਚੀਜ਼ ਆ।
ਸਟੇਟਸ ਵੀ ਕੋਈ ਕੋਈ ਹੁੰਦਾ ਹੀ ਆ।
ਮੈਂ ਲਿਆਵਾਂ, ਹੈਲਪ ਕਰਾਵਾਂ? ਕਰਾਉਣੀ ਪੈਣੀ, ਵਿਚਾਰੀ ਕਿੰਨਾ ਕੱਲੀ ਕੰਮ ਕਰ ਲੂਗੀ। ਤੈਨੂੰ ਤਾਂ ਤਰਸ ਨਹੀਂ ਆਉਂਦਾ ਇੰਨਾ ਕੰਮ ਕਰਾ ਕਰਾ ਕੇ।
ਆਹੋ, ਮਾਵਾਂ ਕੋਲੇ ਤਾਂ ਤਰਸ ਨਹੀਂ ਆਉਂਦਾ, ਘਰਦੀਆਂ ਕੋਲੇ ਬੜਾ ਆਉਂਦਾ ਵਾ।
ਤੈਨੂੰ ਤਾਂ ਜਮਾਂ ਤਰਸ ਨਹੀਂ ਆਉਂਦਾ ਕੰਮ ਕਰਾ ਕਰਾ ਕੇ, ਸਾਨੂੰ ਤਾਂ ਤਰਸ ਆਉਂਦਾ ਨਾ।
ਹਾਂ, ਘਰਦੀਆਂ ਨੂੰ ਕਹਿੰਦੇ ਆ ਵੀ ਚੱਲ ਕੋਈ ਨਹੀਂ, ਕੋਈ ਨਹੀਂ ਬੀਵੀ, ਕੋਈ ਨਹੀਂ ਬੀਵੀ, ਹਮ ਕਰਾ ਦੇਤੇ ਹੈਂ, ਹਮ ਕਰਾ ਦੇਂਗੇ, ਹਮਕੋ ਕਿਆ ਹੋ ਜਾਤਾ ਹੈ।
ਆਹ ਆਹ ਵੀ ਕਿੱਡੀ ਗੱਲ ਆ ਵੀ ਸਾਰੀ ਦਿਹਾੜੀ ਕੰਮ ਕਰਾ ਕਰਾ ਕੇ। ਇਹ ਨਹੀਂ ਗੱਲ, ਇਹ ਮੈਂ ਤਾਂ ਚੱਲਾਂ, ਉਹ ਵਿਚਾਰੀ ਨੇ ਮੈਨੂੰ ਤਰਸ ਆ ਗਿਆ ਵੀ ਵਿਚਾਰੀ ਕੱਲੀ ਲੱਗੀ ਆ।
ਅੱਛਾ, ਤੇ ਮਾਂ ਤੇ ਤਰਸ ਨਾ ਆਇਆ?
ਤੇ ਮਾਂ ਵੀ ਲੱਗੀ ਕੱਲੀ, ਮਾਂ ਕੋ ਵੀ ਆਣ ਕੇ ਬੈਠੇ ਹੀ ਸੀ।
ਤੇ ਬੈਠਾ ਸੀ ਨਾ, ਕੁਛ ਕੀਤਾ ਤਾਂ ਨਹੀਂ ਨਾ।
ਮੰਜਾ ਨਾ ਲਿਆਵਾਂ ਹੁਣ? ਨਾ ਲੂਣ ਮਿਰਚ ਲਿਆਵਾਂ?
ਆਹੋ, ਵੀ ਘਰ ਵਾਲੀ ਲਈ ਤਾਂ ਦਵਾ ਦਵ ਕਹਿ ਦਿੱਤਾ ਵੀ ਮੈਂ ਮੰਜਾ ਲਿਆ ਵਾ, ਮੈਂ ਹੈਲਪ ਕਰਦਾ, ਮੈਂ ਉਹ ਕਰਦਾ, ਮੈਂ ਆਹ ਕਰਦਾ।
ਨਹੀਂ ਤੇ ਹੁਣ ਲਿਆਣ ਲਿਆਵਾਂ?
ਇੱਥੋਂ ਕਹਿੰਦੇ ਨਾ ਬੀਬੀਆਂ ਦੇ ਥੱਲੇ ਲੱਗ ਜਾਂਦੇ ਆ।
ਨਹੀਂ, ਮੈਂ ਨਾ ਲਿਆਵਾਂ?
ਹਾਂ।
ਨਹੀਂ, ਫਿਰ ਦੱਸ।
ਨਾ ਲਿਆਵੇਂ ਤੂੰ ਇੱਥੇ, ਤੇਰੇ ਰੱਬ ਨੇ ਹੱਥ ਪੈਰ ਨਹੀਂ ਦਿੱਤੇ ਲਿਆਉਣ ਲਈ।
ਫਿਰ ਲੈ, ਹੱਦ ਹੋ ਗਈ, ਦੱਸ। ਤੇ ਹੁਣ ਮੈਂ ਚੱਲਾ ਤਾਂ ਹੱਥ ਪੈਰ ਆਪਦੇ ਯੂਜ਼ ਕਰਨ, ਹੁਣ ਕਰਨ ਦੇ ਹੱਥ ਪੈਰ ਯੂਜ਼।
ਆਹਾ।
ਤੂੰ ਤਾਂ ਆਪ ਹੀ ਤਾਂ ਆਪਦੀ ਜ਼ਬਾਨ ਨਾਲ ਬੰਨੀ ਆਉਂਦੀ ਹੱਥ ਪੈਰ ਤੇ, ਲੈ ਦੱਸ। ਲਓ ਵੀ, ਇਹ ਵੇਸਣ ਛਾਣਨ ਦੇ ਅੱਜ ਵੇਸਣ ਵਾਲੀਆਂ ਰੋਟੀਆਂ?
ਨਹੀਂ ਜੀ, ਮੱਕੀ ਦੀਆਂ।
ਹਾਂ, ਮੱਕੀ ਦੇ ਵਿੱਚ ਆਲੂ ਤੇ ਨਾਲ
ਆਹੋ, ਤੇ ਗੁੱਗੂ ਦੇ ਲਈ ਸਰਪ੍ਰਾਈਜ਼।
ਓ ਵਾਹ, ਵੱਡੇ ਮੁੰਡੇ ਲਈ ਤਾਂ ਬਹੁਤ ਸਰਪ੍ਰਾਈਜ਼।
ਉਹ ਜਦੋਂ ਉੱਠ ਕੇ ਹੀ ਨਹੀਂ ਆਇਆ ਤੇ ਉਹਨੂੰ ਇਹ ਹੀ ਨਹੀਂ ਪਤਾ ਵੀ ਕੀ ਕਰਦੀਆਂ ਤੇ ਕੀ ਨਹੀਂ, ਫਿਰ ਮੈਂ ਤਾਂ ਪਕਾਉਣੀਆਂ ਹੀ ਸੀ।
ਸਰਪ੍ਰਾਈਜ਼ ਤਾਂ ਆਟੋਮੈਟਿਕ ਹੀ ਤਿਆਰ ਹੋ ਗਿਆ। ਐ ਡੱਬੀ ਪੇਟੀ ਭਰੀ ਫਿਰਦੀ ਏ, ਜਿਵੇਂ ਖਜ਼ਾਨਾ ਨਹੀਂ ਹੁੰਦਾ ਉਵੇਂ ਰੱਖਿਆ ਹੀ ਵੇ ਆਟਾ ਵੀ।
ਤੇ ਮੱਕੀ ਦਾ ਆਟਾ ਖਜ਼ਾਨਾ ਹੀ ਹੁੰਦਾ ਲੋਕਾਂ ਦੇ ਭਾਰਾ, ਹੁਣ ਖਜ਼ਾਨਾ ਹੀ ਆ।
ਮੈਂ ਖਜ਼ਾਨਾ ਹੀ ਆ, ਮਹਿੰਗਾ ਬਹੁਤ ਆ।
ਹਾਂ, ਪਹਿਲੋਂ ਹੀ ਅੱਗੇ ਹੁੰਦਾ ਸੀ ਮੱਕੀ ਦੀਆਂ
ਕਿੰਨਾ ਮਹਿੰਗਾ ਏ?
ਪੰਜਾਹ ਰੁਪਈਏ ਕਿੱਲੋ।
ਪੰਜਾਹ ਰੁਪਈਏ ਕਿਲੋ।
ਹਾਂ, ਤੇ ਮੱਕੀ ਅਹ ਕਣਕ ਪੱਚੀ ਰੁਪਈਏ ਕਿੱਲੋ। ਤੂੰ ਇਹ ਹਿਸਾਬ ਲਾ ਲਾ, ਖਜ਼ਾਨਾ ਨਹੀਂ ਤੇ ਹੋਰ ਕੀ ਆ।
ਓ ਬਾਈ, ਸਾਰੇ ਲੋਕ ਬਾਈ ਮੱਕੀ ਸਟੋਰ ਕਰਨ ਲੱਗ ਪਓ ਗਾਂਹ ਤੋਂ।
ਹਾਂ,
ਜਿਹੜਾ ਇੱਕ ਕਣਕ ਦਾ ਡਰਮ ਭਰਦੇ ਜੇ, ਇੱਕ ਮੱਕੀ ਦਾ ਵੀ ਭਰਿਆ ਕਰੋ। ਐਂ ਪਿਹਾ ਕੇ ਆਟਾ ਹੀ ਵੇਚਿਆ ਕਰੋ।
ਮੱਕੀ ਦਾ ਭਰ ਦਿੱਤਾ ਫੇਰ ਹੀ ਆ ਨਾ।
ਪੰਜਾਹ ਕਿਲੋ ਆਟਾ ਵੇਚਤਾ, ਵਾਧੂ ਨਜ਼ਾਰੇ, ਬੀਬੀਆਂ ਦੇ ਨਜ਼ਾਰੇ।
ਠੰਡਾ ਪਾਣੀ ਕਿੰਨੇ ਕੁ ਪਾ ਦੇ, ਠੰਡਾ ਕੋਸਾ ਜਿਹਾ ਹੀ ਪਾਣੀ ਚਾਹੀਦਾ।
ਲੈ ਆ ਚੱਕ, ਕੋਸਾ ਪਾਣੀ ਪਾ ਦਿੱਤਾ ਜੀ।
ਚਕਲਾ ਤੇ ਪਾਉਣਾ ਅਜੇ ਤੱਕ ਨਹੀਂ ਆਏ।
ਆ ਜਾਂਦੇ ਆ। ਚੱਕ ਇਹ ਮੰਮੀ ਕਾਹਤੋਂ ਲਾਇਆ ਵਿੱਚ ਆਟਾ?
ਉਹ ਫਿਰ ਰੋਟੀਆਂ ਵਾਹਵਾ ਜੁੜ ਜਾਂਦੀਆਂ।
ਰੋਟੀਆਂ ਜੁੜ ਜਾਂਦੀਆਂ ਹੈ, ਬਣਦੀਆਂ ਨਹੀਂ ਸਹੀ, ਤਾਂ ਹੀ ਮੱਕੀ ਦਾ ਆਟਾ ਨਹੀਂ ਲੋਕ ਇੰਨਾ ਜੋੜਦੇ, ਕਣਕ ਦਾ ਆਟਾ ਖਾਂਦੇ ਲੋਕ।
ਹਾਂ, ਉਹ ਫਿਰ ਨਾ ਉਹ ਸਹੀ ਬਣਦੀ ਨਹੀਂ ਰੋਟੀ। ਕਣਕ ਦਾ ਵਿੱਚ ਪਾਉਂਦੇ ਹੀ ਪਾਉਣਾ ਹੀ ਪੈਂਦਾ ਵਾ।
ਓਕੇ,
ਕੱਲੀ ਮੱਕੀ ਨਾਲ ਫਿਰ ਰੋਟੀਆਂ ਪਾੜਦੀਆਂ ਜਾਂਦੀਆਂ ਨਾ।
ਠੀਕ ਹੈ,
ਹਾਂ, ਫਿਰ ਤਾਂ ਹੀ ਮੈਂ ਥੋੜਾ ਜਿਹਾ ਕਣਕ ਦਾ ਵਿੱਚ ਪਾਇਆ ਵੀ ਇੰਨੇ ਨਾਲ।
ਮਿਕਸਿੰਗ ਕਰੀ ਜਾਣੀ ਹੈ ਰੇਤਾ ਹੈ ਬਜਰੀ ਵਾਂਗੂ।
ਹੋਰ।
ਜਿਵੇਂ ਕੱਲਾ ਸੀਮੈਂਟ ਨਹੀਂ ਲੱਗਦਾ, ਨਾਲ ਰੇਤਾ ਲਾਉਣੀ ਪੈਂਦੀ ਆ।
ਹਾਂ,
ਕੱਲੀ ਮੱਕੀ ਦੀ ਰੋਟੀ ਨਹੀਂ ਬਣਦੀ, ਨਾਲ ਆਟਾ ਪਾਉਣਾ ਹੀ ਪੈਂਦਾ ਵਾ। ਆ ਚੱਕਾ ਕੀ ਆ?
ਇਹ ਹਰੀਆਂ ਮਿਰਚਾਂ ਰਗੜੀਆਂ ਸੀ।
ਤੇ ਇਹ ਤਾਂ ਕਿੰਨੀਆਂ ਕਥੋਂ? ਅੱਛਾ, ਉਹ ਚ ਪਿਆ ਮਾਲ ਤਾਂ ਮਗਰਲੇ ਬੰਨੇ ਆ ਇੱਥੇ ਮਾਲ ਤਾਂ ਉਹ ਚ ਆ।
ਮਾਲ ਤਾਂ ਉਹਦੇ ਚ, ਇਹਦੇ ਤੇ ਫਿਰ ਉਹ ਝਾੜਨ ਵਾਲਾ ਸੀਗਾ, ਮੈਂ ਕਿਹਾ ਝਾੜ ਲਵਾਂ।
ਸਾਫ਼ ਕਰਨ ਵਾਲਾ ਸੀ। ਉਹ ਤਾਂ ਤੂੰ ਝਾੜਨਾ ਇਹ ਚ ਹੀ ਸੀ ਹਨਾ।
ਤੇ ਇਹਦੇ ਚ ਪਾਉਣਾ ਤੇ ਇਹਦੇ ਚ ਹੀ ਝਾੜਨਾ ਸੀ। ਆਹ ਵੇਖ, ਆਹ ਹਰੀਆਂ ਮਿਰਚਾਂ ਦਿਸਦੀਆਂ ਨਾ,
ਯਾ ਆ ਚੱਕ ਬਈ ਗਈਆਂ ਜੇ ਹਰੀਆਂ ਮਿਰਚਾਂ ਵਿੱਚ। ਭੇਜ ਦਿੰਨੇ ਸਕੂਲ ਭੇਜ ਦਿੰਨੇ।
ਅਦਰਕ,
ਅਦਰਕ ਆ ਚੱਕ ਬਈ,
ਹਰਾ ਧਨੀਆ,
ਹਰਾ ਧਨੀਆ, ਇਹ ਲੂਣ,
ਇਹ ਆਪਦੇ ਸਵਾਦ ਮੁਤਾਬਕ ਹੀ ਆ।
ਇਹ ਸਵਾਦ ਮੁਤਾਬਕ ਠੀਕ ਹੈ ਜੀ।
ਵੈਸੇ ਸਾਡਾ ਟੱਬਰ ਜ਼ਿਆਦਾ ਸੀ, ਅਸੀਂ ਲੂਣ ਤਾਂ ਇਸ ਕਰਕੇ ਜ਼ਿਆਦਾ ਪਾ ਰਹੇ ਹਾਂ।
ਥੋੜਾ ਜਿਹਾ ਨਾਲੇ ਰੋਟੀਆਂ ਵੀ ਵਾਧਾ, ਕੁਆਂਟੀਟੀ ਵੀ ਵਾਧਾ। ਸ਼ੂਸ਼ੀ ਸ਼ੂਸ਼ੀ ਲਓ ਜੀ ਤਵੇ ਦੇ ਉੱਤੇ।
ਸ਼ੀਸ਼ੀ ਮੈਂ ਇੰਨਾ ਕੀ ਬਹੁਤ ਆ ਧਨੀਆ ਜੀਰਾ ਤਾਂ।
ਹਾਂ, ਭੁੰਨ ਲਓ ਚੰਗੀ ਤਰ੍ਹਾਂ।
ਹਾਂ, ਇਹ ਆਪਾਂ
ਇਹ ਪੁੱਤ ਭੁੰਨ ਕੇ ਪਾਈਏ ਤੇ ਛੇਤੀ ਡਾਈਜੈਸਟ ਹੋ ਜਾਂਦਾ।
ਹੁਣ ਆਹ ਮਸਾਲਾ ਪਾਇਆ
ਯਾ ਲਓ ਵੀ ਮਸਾਲਾ, ਇਹ ਮਸਾਲਾ ਸਪੈਸ਼ਲ
ਸਪੈਸ਼ਲ ਘਰੇ ਪੀਸਿਆ ਹੋਇਆ।
ਘਰੇ ਪੀਸਿਆ ਮਸਾਲਾ।
ਹਾਂ, ਆਹ ਪਾਉਣ ਲੱਗੇ ਆ ਕਾਲੀ ਮਿਰਚ।
ਕਾਲੀ ਮਿਰਚ ਇਹ ਵੀ ਸਪੈਸ਼ਲ ਘਰੇ ਪੀਸੀ ਆ ਆਪਣੀ ਮਿਸਕੀ ਚ।
ਹਾਂ, ਆ ਵੀ
ਇਹ ਮੈਂ ਕਾਲੀ ਮਿਰਚ ਥੋੜੀ ਵੱਧ, ਥੋੜੀ ਜਿਹੀ ਵੱਧ ਅੱਛੀ ਹੁੰਦੀ ਹੈ। ਨਹੀਂ ਨਹੀਂ ਬਾ, ਇਹ ਕਰਾਰਾਪਨ ਵਧਾ ਦਿੰਦੀ ਆ।
ਹਾਂ।
ਚੱਕ
ਫਿਰ ਹੁਣ ਮੈਂ ਕਿਹਾ ਮੈਂ ਲਾਲ ਮਿਰਚਾਂ ਵੀ ਪਾ ਲਈਏ, ਦੂਜੀ ਮਿਰਚ ਘੱਟ ਨਾ ਹੋਵੇ, ਫਿਰ ਰੋਟੀ ਕਰਾਰੀ ਸੁਗਤ ਆਉਂਦੀ ਹੈ ਨਾ।
ਲਾਲ ਮਿਰਚਾਂ ਤਾਂ ਪਾਉਣੀਆਂ ਏ, ਕਰਾਰੀ ਸੂਤ ਆਉਂਦੀ ਆ, ਪਰ ਥੋੜੀ ਪਾਉਣੀ ਚਾਹੀਦੀ ਲਾਲ ਮਿਰਚ, ਜ਼ਿਆਦਾ ਨਹੀਂ ਪਾਉਣੀ ਚਾਹੀਦੀ।
ਹਾਂ
ਨਹੀਂ ਪੁੱਤ, ਇਹ ਨਾਰਮਲੀ ਹੁੰਦੀ ਹੈ।
ਪੁੱਤ, ਆਟੇ ਦੇ ਮੁਤਾਬਕ ਤਾਂ ਕੁਝ ਵੀ ਨਹੀਂ ਗੀ ਇਹ।
ਲਓ ਵੀ ਆਲ ਇੰਗਰੀਡੀਐਂਟ ਸਾਰੇ ਪਾ ਦਿੱਤੇ ਨੇ ਵਿੱਚ।
ਹੁਣ ਪਾਉਣ ਲੱਗੀ ਮੈਂ
ਹੁਣ ਆਲੂ ਮਲਾਲੂ ਹੋਣੀ ਚੱਲੇ ਨੇ ਵਿੱਚ। ਚੱਲ ਵੀ ਆਲੂ ਕਚਾਲੂ ਬੇਟਾ ਕਹਾਂ ਗਏ ਥੇ? ਸੁਣੀ ਸਟੋਰੀ? ਲਓ ਵੀ ਆਲੂ ਕਚਾਲੂ ਤੇ ਮੈਮੇ ਉਹਨਾਂ ਨੇ ਸਾਰੇ ਕਰ ਦਿੱਤੇ ਨੇ ਮਿਕਸ। ਲਓ ਵੀ ਹੁਣ ਇਹਨਾਂ ਨੂੰ ਦੇਤੀ ਜਾਏਗੀ ਮਧਾਣੀ, ਉਹ ਵੀ ਹੱਥਾਂ ਵਾਲੀ। ਹੈ ਮੰਮੀ? ਇਹ ਸਹੀ ਜੀ ਸਹੀ।
ਇਹ ਹੱਥਾਂ ਨਾਲ ਹੀ ਦੇਣੀ ਆ, ਹੋਰ ਉੱਥੇ ਜਾਂ ਪੈਰਾਂ ਨਾਲ ਦੇਣੀ ਆ।
ਇਹ ਜਿਹੜਾ ਪਹਿਲਾਂ ਹੱਥਾਂ ਦੇ ਨਾਲ ਆ ਵੇਲੋ, ਡੇਢ ਹੱਥ ਕ੍ਰਸ਼ ਜਿਹੜਾ ਕਰਦਾ ਵੇਖੋ। ਕਿਆ ਇਹ ਵੇਖੋ ਮਧਾਣੀ ਹੱਥ ਦੀ। ਐ ਬੰਦੇ ਦੇ ਹੱਥਾਂ ਨਾਲ ਵਧੀਆ ਔਜ਼ਾਰ ਨਹੀਂ ਬਣਿਆ ਤੇ ਬੀਬੀ ਦੇ ਲੰਮੀ ਜ਼ਬਾਨ ਨਾਲ ਕੋਈ ਜ਼ਬਾਨ ਨਹੀਂ ਬਣੀ। ਆ ਮਾਈ ਗਾਡ, ਐ ਨਹੀਂ ਕਹਿ ਸਕਦੇ ਅਸੀਂ, ਵੱਡੇ ਟੁੱਕੇ ਜਾਵਾਂਗੇ ਜੇ ਅਸੀਂ ਐ ਬੋਲ ਕੇ ਕਦੇ ਵੀ ਜ਼ਬਾਨ ਸਾਡੀ ਚੋਂ ਐ ਜੇ ਕਦੇ ਸ਼ਬਦ ਨਿਕਲ ਜਾਣ ਮੰਮੀ ਤੇਰੇ ਵਾਸਤੇ ਐ ਜੇ। ਨਾ ਨਾ ਨਾ, ਓ ਹੋ ਹੋ, ਹਥਿਆਰਾਂ ਦੀ ਤਾਂ ਗੱਲ ਹੀ ਨਹੀਂ ਕਰਨੀ ਆ।
ਵੇਖ ਲੈ ਮੇਰੇ ਕੋਲ ਕੀ ਕੀ ਪਏ ਹਥਿਆਰ,
ਹਾਂ
ਫਿਰ ਚੀਕਦਾ ਹੀ ਜਾਏਗਾ ਉਹਨੂੰ।
ਨਹੀਂ ਨਹੀਂ, ਮੈਂ ਨਹੀਂ ਮੰਮੀ, ਨਾ ਜਮਾ ਹੀ ਨਹੀਂ, ਆਪਾਂ ਤਾਂ ਐਗਰੀ ਨਹੀਂ ਇਹ ਕੰਮਾਂ 'ਚ। ਠੀਕ ਹੈ ਵੀ ਲੈ ਵੀ ਬੀਬੀ ਨੇ ਬਣਾ ਦਿੱਤੀ ਇਹਨਾਂ ਦੀ ਗੁੱਥਮ ਗੁੱਥੀ। ਆਟਾ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ ਆਲੂਆਂ ਨਾਲ।
ਕਰਾਂਗੀ, ਮਿਕਸ ਹੀ ਕਰੂੰਗੀ।
ਮੰਮੀ ਐ ਕਰੀਏ, ਇਹਨਾਂ ਨੇ ਮਿਕਸੀ 'ਚ ਪਾ ਕੇ ਕੱਢ ਦਈਏ ਸਾਰੇ ਨੂੰ, ਵੇਖੀ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ।
ਨਹੀਂ ਜੀ,
ਫਿਰ ਵੇਖੀ ਐ ਇੱਕ ਸਾਰ ਹੀ ਬਣ ਜਾਣਾ, ਨਾਲ ਹੀ ਆਟਾ, ਨਾਲ ਹੀ ਆਲੂ, ਨਾਲ ਹੀ ਉਹ ਤਰ੍ਹਾਂ ਧਨੀਆ ਧੁਨੀਆ ਸਭ ਮਿੰਦੇ ਛਿੰਦੇ ਹੋਣੀ, ਸਭ ਵਿੱਚ ਬਿੰਦੇ ਬੁੰਦੇ ਹੋਣੀ ਹੋ ਜਾਣੇ ਵਿੱਚ। ਆ ਮਾਈ ਗਾਡ, ਮੰਮੀ ਦੇ ਭਰਾਵਾਂ ਦਾ ਨਾਂ ਨਹੀਂ ਲੈਣਾ ਕਿਸੇ ਨੇ। ਓਕੇ, ਐ ਨਹੀਂ ਕਹਿ ਸਕਦੀ ਤੂੰ, ਸਿੱਧੀ ਜੀ ਗੱਲ ਆ, ਬੱਗੂ ਬੁੱਗੂ ਹੋਣਾ ਬਾਰੇ ਐ ਨਹੀਂ ਬੋਲ ਸਕਦੀ। ਮੰਮੀ ਦੇ ਭਰਾ ਨੇ ਲੈਂਟਰ ਵਾਲੇ ਦਿਨ ਇਕੱਠੇ ਹੋ ਗਏ ਸੀ ਸਾਰੇ।
ਉਦਣ ਮੰਮੀ ਫਿਰ ਸੀ ਐ ਸੀਨਾ ਚੌੜਾ ਕਰਕੇ ਘੁੰਮਦੀ ਸੀ, ਕਹਿੰਦੀ ਅੱਜ ਕੋਈ ਬੁਲਾਵੇ, ਮੇਰੇ ਭਰਾ ਆਏ ਨੇ।
ਤੇ ਕਹਿੰਦੇ ਫਿਰ ਉਦੋਂ ਕੁਛ।
ਪਰ ਭਾਈ ਵੈਸੇ ਸਹੀ ਗੱਲ ਆ, ਅਸੀਂ ਬੋਲ ਵੀ ਨਹੀਂ ਸਕਦੇ। ਸਿੱਧੀ ਜੀ ਗੱਲ ਆ, ਇਹਨਾਂ ਦੇ ਆਪਦੇ ਘਰ ਦੇ ਵਿੱਚ ਹੀ ਘੱਟੋ ਘੱਟ ਪੱਚੀ ਤੀਹ ਮੈਂਬਰ ਆ। ਜੇ ਇਹਨਾਂ ਨੇ ਦੋ ਦੋ ਲਫੇੜਾਂ ਮਾਰੀਆਂ ਵੀ, ਇਹਨਾਂ ਨੇ ਤਾਂ ਟਿੰਡ ਦੇ ਵਾਲ ਉਡਾ ਦੇਣੇ ਆ। ਸਿੱਧੀ ਜੀ ਗੱਲ ਆ, ਆਪਾਂ ਤਾਂ ਨਹੀਂ ਬੋਲਦੇ ਵੀ ਦੋ ਦੋ ਲਫੇੜਾਂ ਕਿੰਨੀਆਂ ਕੁ ਹੁੰਦੀਆਂ, ਅਗਲੇ ਦੋ ਇੱਕ ਇੱਕ ਬੰਦੇ ਨੇ ਮਾਰੀਆਂ, ਟਿੰਡ ਦੇ ਵਾਲ ਇੱਕ ਲਈ ਰਹਿਣਾ ਲਾ ਵੀਰ ਜੀ। ਇਸੇ ਕਰਕੇ ਅਸੀਂ ਸ਼ਾਂਤਮਈ ਸੁਭਾਅ ਨਾਲ ਰਹਿੰਦੇ ਆ ਤੇ ਇਹ ਆਕੜ ਜਾਂਦੀ ਆ ਬੀਬੀ, ਇਹ ਚੀਜ਼ਾਂ ਦਾ ਫਾਇਦਾ ਚੱਕਦੀ ਆ। ਵੇਖੋ ਆਹ ਚੱਕ ਮਾਲ ਕੱਢ ਲਿਆ ਦੂਜੇ ਬੰਨੇ ਸਾਰਾ। ਆ ਚੱਕ, ਜ਼ਿਆਦਾ ਹੋ ਗਿਆ ਸੀ ਮਾਲ।
ਉਹ ਫਿਰ ਗੁੱਝਣਾ ਨਹੀਂ ਆਟਾ।
ਇਹ ਇੱਕ ਚੀਜ਼ ਹੈਰਾਨਗੀ ਵਾਲੀ ਮੰਮੀ, ਤੇ ਵੇਲਣਾ ਤੇਰਾ ਕਿੱਥੇ ਆ?
ਅੱਜ ਮੇਰਾ ਵੇਲਣਾ ਨਹੀਂ ਕੰਮ ਕਰਨਾ, ਅੱਜ ਮੇਰਾ ਹੱਥ ਕੰਮ ਕਰਨਾ।
ਇਹ ਚ ਫੁੱਲ ਹੈਂਡ ਵਰਕਿੰਗ ਸਾਰਾ ਕੰਮ ਹੋਏਗਾ ਅੱਜ।
ਹਾਂ, ਅੱਜ ਫੁੱਲ ਹੈਂਡ ਵਰਕਿੰਗ।
ਵਾਹ ਜੀ ਵਾਹ, ਫੁੱਲ ਹੈਂਡ ਵਰਕ ਦੇ ਨਾਲ ਰੋਟੀ ਬਣਾਈ ਜਾਏਗੀ ਅੱਜ, ਕੋਈ ਵੀ ਔਜ਼ਾਰ ਐਕਸਟਰਾ ਨਹੀਂ ਵਰਤਿਆ ਜਾਏਗਾ ਸਿਵਾਏ ਉਹ ਚਕਲੇ ਨੂੰ ਛੱਡ ਕੇ, ਕਿਉਂਕਿ ਉਹ ਬੇਸ ਵਧੀਆ ਚਾਹੀਦਾ ਬਣਾਉਣ ਵਾਸਤੇ, ਬੇਸ ਤੇ ਤਾਂ ਵਧੀਆ ਬਣਾਉਣਾ ਚਾਹੀਦਾ ਹੀ ਆ।
ਹਾਂ, ਅੱਜ ਨਹੀਂ। ਚਕਲਾ ਤਾਂ ਵਰਤਣਾ ਹੀ ਵਰਤਣਾ ਆ। ਚਕਲਾ ਤਾਂ ਬ- ਬਣਾਉਣਾ ਹੀ ਬਣਾਉਣਾ ਵਾ।
ਲੈ ਵੀ ਗੋਲ ਮਟੋਲ ਰੋਟੀ ਆ ਵੇਖੋ ਵੀ, ਲੈ ਬਸ ਸਰਾਈ ਕਰਾ ਛੱਡਿਆ ਨੇ।
ਬਸ ਹੁਣ ਮੈਂ ਮਾਲਾ ਜਾ।
ਨਹੀਂ ਨਹੀਂ, ਖੜ ਜਾ ਖੜ ਜਾ, ਲੈ ਅਮਨ ਦੋ ਮਿੰਟ ਰੱਖ ਜਾ, ਐਡੀ ਛੇਤੀ ਨਹੀਂ।
ਹਾਂ, ਸਮਾਨ ਅੱਗੇ ਲੂਣ ਮਿਰਚ ਘੱਟ ਘੁੱਟ ਹੋਇਆ ਤੇ
ਇਹ ਰੋਟੀ ਨੂੰ ਮਾੜਾ ਜਿਹਾ ਸੇਕਾ ਲੱਗਣ ਦੇਈਦਾ ਹੁੰਦਾ, ਫਿਰ ਪਲਟਾਈ ਇਹਨੂੰ ਮਾੜਾ ਜਿਹਾ।
ਸਾੜ ਸਾੜ ਕੇ ਲਾਉਣੀਆਂ।
ਉਹ ਰਾੜ ਨਹੀਂ ਪੈਣੀ ਆ।
ਪਲਟਾ ਦੇ, ਪਲਟਾ ਦੇ। ਤੂੰ ਬਹਿਣਾ ਸੀ ਇੱਧਰਲੇ ਹੱਥ, ਇੱਥੋਂ ਦੇ ਅੱਗ ਕੋਲੋਂ ਸੇਕ ਪੈਣਾ ਨਾ ਸਿੱਪੀ ਨੂੰ ਵੀ ਤੇ ਬਾਂਹ ਨੂੰ ਵੀ।
ਆ ਚੱਕ ਰੋਟੀ, ਕਿਆ ਬਾਤ ਹੈ। ਪਹਿਲਾ ਪੂਰ ਅਕਸਰ ਪਹਿਲੀ ਰੋਟੀ ਮਾੜੀ ਲੈਂਦੀ ਹੁੰਦੀ, ਕੋਈ ਚੱਕਰ ਨਹੀਂ। ਤਵਿਆਂ ਤੇ ਅੱਗ ਲਾ ਦਿੰਦੀਆਂ ਬੀਬੀਆਂ ਬਾਈ, ਤੇ ਘਰਾਂ 'ਚ ਤਾਂ ਫਿਰ ਦੂਰ ਦੀ ਗੱਲ।
ਘਿਓ ਜ਼ਿਆਦਾ ਇਹਨਾਂ ਲੱਗ ਜਾਂਦਾ।
ਓਹ ਮਾਈ ਗॉड, ਕੰਨਾਂ ਤੋਂ ਇਹ ਕਿਹੜੀਆਂ ਗੱਲਾਂ ਨਿਕਲਦੀਆਂ ਮੂੰਹ ਚੋਂ ਅੱਜ।
ਆ ਚਵਾੜੇ ਆ ਮੇਰੇ ਕੋਲ, ਇਹ ਵੇਖ ਲਾ।
ਅੱਜ ਗੱਲਾਂ ਦਾ ਮੂੰਹ ਚੋਂ, ਗੱਲਾਂ ਦਾ ਮੂੰਹ ਚੋਂ ਵੈਸੇ ਟੱਬੇ ਖਾਣ ਵਾਲੀਆਂ ਨਿਕਲਣ ਰਹੀਆਂ ਅੱਜ। ਆ ਚੱਕ, ਕੁੜੀ ਨੇ ਕਰਤਾ ਸਾਰਾ ਕੰਮ ਬਾਈ। ਰੋਟੀਆਂ ਉਹ ਵਿਖਾ, ਰੋਟੀਆਂ ਦੀ ਸ਼ੇਪ ਵਿਖਾ ਮੜੀ ਛੋਟੀਆਂ। ਮੰਮੀ ਮੜੀ ਚਕਲੇ ਜਿੱਡੀ ਵੱਡੀ ਰੋਟੀ ਲਾ, ਜਿਵੇਂ ਮਕੇਰੀਆਂ ਖਾਧੀਆਂ ਇੱਕ ਵਾਰੀ ਆਪਾਂ ਜਦ ਦਾਦੇ ਨਾਲ ਗਏ ਸੀ। ਤੂੰ ਗਈ ਨੀ ਮੇਰੇ ਮੇਰੇ ਨਾਲ ਹੈ ਅਮਨ?
ਉਹ ਵੇਲਣਾ ਫੜਾ, ਵੇਲਣਾ ਫੜਾ ਉਰੇ ਮੈਨੂੰ।
ਹੂੰ, ਆਪਾਂ ਦੋਵੇਂ ਹੀ ਗਏ ਸੀ ਪਾਪੇ ਨਾਲ।
ਤੁਸੀਂ ਸੀ ਦੋਵੇਂ।
ਹਾਂ, ਆ ਜਦੋਂ ਵੇਖਿਆ ਥਾਲੀ ਥਾਲੀ ਜਿੱਡੀ ਰੋਟੀ ਉਹਨਾਂ ਨੇ ਦਿੱਤੀ ਸੀ ਤੇ ਆਲੂ ਉਹ ਪਰੌਂਠੇ ਦਿੱਤੇ ਸੀ ਉਹਨਾਂ ਨੇ ਆਪਾਂ ਨੂੰ ਸੁਬਾ ਸੁਬਾ ਮੱਖਣ ਨਾਲ।
ਤੇ ਹੋਰ ਸਾਲੀ ਸਾਲੀ।
ਉਹ ਬਈ ਉਹ ਜਿੱਡੀ ਥਾਲੀ ਓਡੀ ਹੀ ਵਿੱਚ ਰੋਟੀ, ਉੱਤੇ ਮੱਖਣ ਰੱਖਿਆ ਉਹਨਾਂ ਨੇ। ਪੌਣੇ ਨਾਲ ਚੱਕਣੀ ਸੌਖੀ ਆ ਨਾ ਇਹੀ ਤਾਂ।
ਮੰਮੀ ਥੱਲੋਂ ਪੋੜਾ ਹੀ ਚੱਕ ਕੇ ਇੱਧਰ ਸੱਟ ਦਿਆ ਕਰ।
ਓਏ ਐਂ ਹੀ ਤਾਂ ਕਰਦੀ ਉਹ, ਪੌਣਾ ਹੀ ਚੱਕ ਕੇ ਤਾਂ ਸਿੱਧੀ ਰੱਖਦੀ ਉਹ ਤਵੇ ਤੇ ਹੀ। ਉਹ ਕਹਿੰਦੀ ਪੌਣੇ ਨਾਲ ਲੈਂਡ ਕਰਾ, ਐ ਕਹਿੰਦੀ ਆ, ਪਰ ਮੰਮੀ ਐ ਕਰਾਉਂਦੀ ਆ।
ਹਾਂ,
ਇਹ ਆ ਵੇਖ ਕਿਉਂ ਹੁਣ ਸਹੀ ਪੱਕਣਗੀਆਂ ਵੇਖ।
ਹੁਣ ਸਹੀ ਪੱਕਣਗੀਆਂ।
ਹੁਣ ਸ਼ੇਪ ਆਈ ਨਾ ਮਾੜੀ ਜੀ ਵੱਡੀ ਉਹਦੀ। ਕਿਵੇਂ ਗੱਗੂ, ਫਿਰ ਕੀ ਵਿਚਾਰ ਹੁਣ ਰੋਟੀ ਦੱਸ?
ਵਧੀਆ ਵਧੀਆ, ਪਰ ਟੁੱਟਦੀ ਬਹੁਤ ਆਈ।
ਇਹ ਤਾਂ ਫਿਰ ਮੱਕੀ ਦੀ ਰੋਟੀ ਟੁੱਟੂਗੀ ਕਿ ਨਹੀਂ ਮੰਮੀ?
ਮੱਕੀ ਦੀ ਨੇ ਤਾਂ ਟੁੱਟਣਾ ਹੀ ਆ ਫਿਰ।
ਹੂੰ, ਪਰ ਰੋਟੀ ਦਾ ਦੱਸ ਤੂੰ ਸਵਾਦ।
ਪੋਲੀ ਬਹੁਤ ਆ।
ਇਹ ਤੇ ਆਪ ਨਹੀਂ ਬਣਾਉਂਦੀ ਆਲੂ ਵਾਲੀ ਰੋਟੀ, ਇਹ ਤਾਂ ਬਹੁਤ ਵਧੀਆ ਹੁੰਦੀ ਆ।
ਨਹੀਂ ਬਣਾਉਂਦੀ ਇਹ।
ਇਹ ਨਹੀਂ ਬਣਾਉਂਦੀ। ਦੱਸ ਮੰਮੀ।
ਮੱਕੀ ਦੀ ਰੋਟੀ ਵਧੀਆ ਹੁੰਦੀ ਹੈ।
ਮੱਕੀ ਦੀ ਰੋਟੀ ਤਾਂ ਫੁੱਲ ਵਧੀਆ ਹੁੰਦੀ ਆ ਕਮਲਿਆ।
ਸਿਆਲ ਚ ਤਾਂ ਮੱਕੀ ਬਾਜਰੇ ਦੀ ਖਾਣੀ ਚਾਹੀਦੀ।
ਹੂੰ।
ਗਰਮ ਵੀ ਹੁੰਦੀ ਨਾਲੇ।
ਛੇ ਮਹੀਨੇ ਲੰਘ ਜਾਣੇ।
ਹਾਂ, ਛੇ ਮਹੀਨੇ ਆ ਜੇ ਸਿਆਲ।
ਕੋਈ ਨਹੀਂ, ਜਿੱਦਣ ਸਾਲ ਧਰਿਆ ਫੇਰ ਸਹੀ।
ਫੇਰ ਸਹੀ, ਫੇਰ ਆਟਾ ਖਵਾਇਆ। ਮੱਟੀ ਭਰੀ ਪਈ ਆ ਉਧਰ ਖਜ਼ਾਨੇ ਵਾਂਗ, ਲੋਕ ਲਾ ਕੇ ਰੱਖੀਦਾ ਵੀਰ ਮੱਟੀ ਨੂੰ। ਮੱਕੀ ਦਾ ਆਟਾ ਮਹਿੰਗਾ ਬਹੁਤ ਆ, ਤੈਨੂੰ ਪਤਾ ਕੀ ਰੇਟ ਆ?
ਉਦਾਂ ਲਈ ਜਾਂਦੇ ਉਹ।
ਪੰਜਾਹ ਰੁਪਏ ਕਿਲੋ ਆ, ਤੇ ਉਹ ਦੂਜਾ ਕਣਕ ਦਾ ਪੱਚੀ ਰੁਪਏ ਕਿਲੋ। ਹੁਣ ਗੱਗੂ ਹੋਣਾ ਦਾ ਰਿਵਿਊ ਲਿਆ ਜਾਂਦਾ ਬਈ, ਦੱਸੋ ਕਿਵੇਂ ਸਵਾਦ ਸੀ ਕੰਮ?
ਚੱਲ ਪਾ ਰੋਟੀ।
ਬਹੁਤ ਵਧੀਆ ਟੇਸਟੀ ਸੀ।
ਓਕੇ ਹੀ ਨਾ, ਇੱਕ ਨੰਬਰ ਹੀ ਨਾ ਕੰਮ ਐ ਨਾ ਕਰਿਆ ਕਰ ਹੈ।
ਇਹ ਨਹੀਂ ਹੁੰਦਾ ਪਤਲਾ।
ਹੁਣ ਤੇ ਵੇਖਣ ਵੱਧ ਲੱਗ
ਆਹਾਹਾ,
ਇਹ ਨਹੀਂ ਹੁੰਦਾ ਪਤਲਾ। ਜੇਸੀਬੀ ਵਾਲੇ ਵੇਖ ਕੀ ਹਿਸਾਬ ਕਿਤਾਬ ਉਹਨਾਂ ਦਾ ਲੱਗਿਆ।
ਲੱਸੀ ਲੁੱਸੀ ਪੀ ਆ। ਅੱਜ ਲੱਗੇ ਬਾਹਰ, ਉਹ ਰੂੜੀ ਚੱਕਣ ਲੱਗੇ ਆ।
ਤੂੰ ਲਾਇਆ?
ਆਪੇ ਹੀ ਆ ਕੇ ਲੱਗੇ, ਪਤਾ ਨਹੀਂ ਕਿੱਧਰੋਂ।
ਤੂੰ ਦੱਸਿਆ ਨਾ ਉਹਨਾਂ ਨੂੰ। ਜਲਦੀ ਉੱਠਦਾ ਸਾਡੇ ਘਰੇ।
ਨਹੀਂ, ਜੇਸੀਬੀ ਨਾਲ ਰੂੜੀ ਤਾਂ ਕਰਦੇ ਕਿ ਉਹਦੀ ਚੁੱਕ ਕੇ ਲਿਜਾਂਦੇ ਪਏ ਆ?
ਮੈਨੂੰ ਉਹਨੇ ਦੱਸਿਆ ਹੀ। ਚੁੱਕ ਕੇ ਜਾਂਦੀ ਆ।